ਜੇ ਮਹਾਂਪੁਰਖਾਂ ਨੂੰ ਕਿਤੇ ਠੰਡ ਲੱਗਣੀ ਸਰਦੀਆਂ 'ਚ, ਕਹਿਣਾ ਨਿੱਕੇ ਨੂੰ ਠੰਡ ਲੱਗਦੀ, ਮੈਂ ਜੱਫੀ ਪਾ ਲੈਣੀ, ਕਹਿਣਾ ਨਿੱਘ ਆ ਗਿਆ। ਨਾ ਹੁਣ ਕਹਿੰਦੇ ਮੈਨੂੰ ਬੁੱਧੂ ਕਹਿਣਾ, ਪਿਆਰ ਨਾਲ ਬੁੱਧੂ ਕਹਿੰਦੇ ਸੀ। ਮੈਂ ਬਚਪਨ ਤੇ ਅਸੀਂ ਰੋਜ਼ ਹੀ ਜਿੱਦਣ ਸੱਤ ਤਰੀਕ ਨੂੰ ਵਾਕਿਆ ਹੋਇਆ, ਛੇ ਤਰੀਕ ਨੂੰ ਮੈਂ ਜਿੰਨੇ ਮਹਾਂਪੁਰਖ ਉੱਥੇ ਢਾਈ ਵਜੇ ਅਸੀਂ ਬਿਆਸ ਦਰਿਆ ਨੂੰ ਥੱਲੇ ਨੂੰ ਮੋੜਾ ਮਹਾਂਪੁਰਖਾਂ ਦੇ ਸਰੀਰ ਦਾ ਉਸ ਅੰਤਮ ਉਹਨਾਂ ਦੀ ਯਾਤਰਾ ਦਾ ਪਾਇਆ ਸੀ। ਤੇ ਅਸੀਂ ਜਾਂ ਕੋਈ ਕੋਰਟ ਦੀ ਚੱਲ ਜਾਂਦੀ, ਉਹ ਮੈਂ ਜਾਂਦਾ। ਇਹਨਾਂ ਨੇ ਇਹੋ ਗੱਲ ਕਹੀ ਵੀ ਪਹਿਲੇ ਇਸੇ ਬੰਦੇ ਨੂੰ ਡੇਰਿਓਂ ਕੱਢੋ ਕਿ ਕਬਜ਼ਾ ਕਿੱਦਾਂ ਕਰਨਾ। ਇਹ ਸਾਰੀ ਕਬਜ਼ਾ ਕਰਨ ਦੀ ਨੀਅਤ ਨਾ ਹੁੰਦੀ। ਜੇ ਉਹਨਾਂ ਦਾ ਕੋਈ ਪਿਆਰ ਸਤਿਕਾਰ ਡੇਰੇ ਨਾਲ ਹੁੰਦਾ, ਉਹ ਕਹਿੰਦੇ ਵੀ ਚਲੋ ਸਰਜੀਤ ਕੋਲ ਚੱਲਦੇ, ਮੈਨੂੰ ਅੰਦਰ ਵਾੜਦੇ, ਕਹਿੰਦੇ ਨਿੱਕਿਆ ਦਿਖਾ ਇਹ ਜਿਹੜੀ ਗੱਲ ਕੀ ਹੋਈ ਆ। ਫਿਰ ਮੈਂ ਉਹਨਾਂ ਨੂੰ ਆਪਣੀਆਂ ਅਸਲੀਅਤਾਂ, ਆਪਣੀਆਂ ਜੋ ਸੰਤਾਂ ਦੇ ਵਹੀ ਖਾਤੇ ਜੋ ਰਜਿਸਟਰ ਮੈਂ ਦਿਖਾਉਂਦਾ ਉਹਨਾਂ ਨੂੰ। ਪਰ ਇਹ ਤਾਂ ਰੌਲੀ ਪਾਉਣ ਆਏ ਸੀ, ਉਦੋਂ ਕਬਜ਼ਾ ਕਰਨ ਆਏ ਸੀਗੇ।
ਤੁਸੀਂ ਕਦੋਂ ਤੋਂ ਉਹਨਾਂ ਨਾਲ ਜੁੜੇ ਸੀ, ਕਦੋਂ ਦੇ ਜਿਹੜੀ ਸੇਵਾਵਾਂ ਦੇ ਰਹੇ ਸੀ, ਸਾਨੂੰ ਦੱਸੋ ਜਰਾ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਸੰਤ ਕਹਾਰਪੁਰੀਆਂ ਨੂੰ ਮੰਨਦੇ ਸੀ, ਉੱਥੇ ਮਹਾਂਪੁਰਖਾਂ ਜਾਂਦੇ ਹੁੰਦੇ ਹੁੰਦੇ ਸੀ। ਮੈਂ ਉਦੋਂ ਦਸਵੀਂ ਕਲਾਸ 'ਚ ਪੜ੍ਹਦਾ ਸੀਗਾ ਅਤੇ ਉਹ ਸਰੀਰ ਛੱਡ ਕੇ ਮੇਰੇ ਪਿਤਾ ਜੀ ਨੇ ਅਰਦਾਸ ਕੀਤੀ ਗੁਰੂ ਸਾਹਿਬ ਮਹਾਰਾਜ ਕੋਲ ਤੁਹਾਡਾ ਕੋਈ ਸੰਤ ਭਗਤ ਹੋਵੇ ਜਿਹਦੇ ਅਸੀਂ ਲੜ ਲੱਗ ਜਾਈਏ। ਮੇਰੇ ਪਿਤਾ ਜੀ ਨੂੰ ਨਡਾਲੇ ਕਾਲਜ ਤੋਂ ਰਸਾਲਾ ਜਾਂਦਾ ਹੁੰਦਾ ਸੀ ਸਾਡੇ ਘਰੇ, ਅਤੇ ਉਦੋਂ ਮਹਾਂਪੁਰਖਾਂ ਦੀ ਫੋਟੋ ਜਿਹਦੇ 'ਚ ਲੱਗੀ ਹੁੰਦੀ ਸੀਗੀ ਬਾਬਾ ਰੋਸ਼ਨ ਸਿੰਘ ਜੀ ਦੀ। ਅਤੇ ਉਹ ਫਿਰ ਮੇਰੇ ਪਿਤਾ ਜੀ ਨੂੰ ਸਵੇਰੇ ਸਵਾ ਇੱਕ ਵਜੇ ਉਹਨਾਂ ਦੇ ਦਰਸ਼ਨ ਹੋਏ। ਅਤੇ ਮੈਂ ਉਦੋਂ ਰਾਏਪੁਰ ਆਈਆਂ, ਚਾਚਾ ਬਲਦੇਵ ਸਿੰਘ ਮੁਲਤਾਨੀ ਉਹਨਾਂ ਦੇ ਘਰੇ ਰਹਿੰਦਾ ਹੁੰਦਾ ਸੀਗਾ। ਮੇਰੇ ਪਿਤਾ ਜੀ ਮੈਨੂੰ ਦੱਸਣ ਵਾਸਤੇ ਆਏ ਵੀ ਇੱਦਾਂ ਕਰਕੇ ਅਰਦਾਸ ਕੀਤੀ, ਆਪਾਂ ਉੱਥੇ ਜਾਣਾ। ਮੈਂ ਪਿਤਾ ਜੀ ਨੂੰ ਕਿਹਾ, ਮੈਂ ਕਿਹਾ ਮੈਂ ਚਾਚਾ ਜੀ ਨਾਲ ਉੱਥੇ ਮੱਥਾ ਵੀ ਟੇਕ ਆਇਆ ਅਤੇ ਮੈਂ ਸਵੇਰੇ ਸਕੂਟਰ ਲੈ ਕੇ ਆਊਂਗਾ, ਸੰਤ ਮਹਾਰਾਜ ਸਵੇਰੇ ਸਵੇਰੇ ਇਕੱਲੇ ਹੁੰਦੇ ਆ ਅਤੇ ਮੈਂ ਆਪਾਂ ਚੱਲਦੇ ਉੱਥੇ। ਅਸੀਂ ਮਹਾਂਪੁਰਖਾਂ ਦੇ ਕੋਲ ਆਏ ਸਵੇਰੇ ਛੇ ਵਜੇ ਦੂਜੇ ਦਿਨ। ਮਹਾਂਪੁਰਖ ਸਵੇਰੇ ਛੇ ਵਜੇ ਚਾਹ ਪਾਣੀ ਛਕ ਕੇ ਹਟੇ ਸੀ ਅਤੇ ਅਸੀਂ ਮੱਥਾ ਟੇਕਿਆ। ਮੇਰੇ ਪਿਤਾ ਜੀ ਨੇ ਬੇਨਤੀ ਕੀਤੀ ਵੀ ਅਸੀਂ ਇੱਦਾਂ ਕਰਕੇ ਪਹਿਲੀ ਵਾਰੀ ਆਪਦੇ ਸਥਾਨ 'ਤੇ ਆਏ ਹਾਂ ਅਤੇ ਇੱਦਾਂ ਕਰਕੇ ਸਾਡਾ ਤੁਹਾਡੇ ਦਰਸ਼ਨ ਦਿਦਾਰੇ ਸਾਨੂੰ ਸੁਪਨੇ 'ਚੋਂ ਹੀ ਅਰਦਾਸ ਕੀਤੀ ਅਤੇ ਅਸੀਂ ਹੁਣ ਤੁਹਾਡੇ ਨਾਲ ਅਤੇ ਡੇਰੇ ਦੇ ਨਾਲ ਅਸੀਂ ਜੁੜ ਕੇ ਰਵਾਂਗੇ। ਅਤੇ ਜਦੋਂ ਅਸੀਂ ਉੱਥੋਂ ਆਉਣ ਲੱਗੇ ਤਾਂ ਮੈਨੂੰ ਮਹਾਂਪੁਰਖਾਂ ਦੇ ਬਾਂਹ ਤੋਂ ਫੜ ਲਿਆ, ਕਹਿੰਦੇ ਆ ਭਲਿਆ ਮਾਨਸਾ ਤੂੰ ਕਿੱਥੇ ਚੱਲਾਂ? ਅਸੀਂ ਬਾਬਾ ਮਾਝਾ ਸਿੰਘ ਸਾਹਿਬ ਮਹਾਰਾਜ ਨੂੰ ਕਹਿੰਦੇ ਹੁੰਦੇ ਸੀ ਤੂੰ ਸੇਵਾ ਦੇਤੀ, ਕੋਈ ਸੇਵਾਦਾਰ ਭੇਜੋ, ਉਹਨਾਂ ਨੇ ਤੁਹਾਨੂੰ ਸਾਡੇ ਕੋਲ ਭੇਜਿਆ। ਅਤੇ ਮੈਂ ਮਹਾਂਪੁਰਖਾਂ ਕੋਲ ਰਹਿ ਪਿਆ ਉੱਥੇ। ਮਹਾਂਪੁਰਖਾਂ ਨੇ ਫਿਰ ਕੀਰਤਨ ਤੋਂ ਆਉਣਾ, ਥੱਕੇ ਟੁੱਟੇ ਹੋਣਾ ਬਾਹਰ ਕੰਮ ਕਰਕੇ, ਅਤੇ ਕਹਿਣਾ ਨਿੱਕਿਆ ਮੈਨੂੰ ਘੁੱਟ ਦੇ। ਮੇਰੇ ਹੱਥਾਂ 'ਚ ਜਾਨ ਘੱਟ ਹੁੰਦੀ ਸੀ, ਮੈਂ ਛੋਟਾ ਹੁੰਦਾ ਸੀ। ਅਤੇ ਮਹਾਂਪੁਰਖਾਂ ਕਹਿਣਾ ਨਿੱਕਿਆ ਮੇਰੇ ਉੱਪਰ ਹੀ ਚੜ੍ਹ ਜਾ। ਮੈਂ ਤੌਲੀਆ ਵਿਛਾ ਕੇ ਸੰਤ ਦੇ ਉੱਪਰ ਤੇ ਲੱਤਾਂ ਸਾਰੀਆਂ ਉਹਨਾਂ ਦਾ ਲੱਕ ਘੁੱਟ ਦੇਣਾ।
ਹੂੰ।
ਫਿਰ ਮਹਾਂਪੁਰਖ ਰਾਤੀ ਬਾਹਰ ਸੌਣੇ ਅਤੇ ਮੈਂ ਮੰਜਾ ਡਾਹ ਦੇਣਾ। ਸੰਤ ਤਰਲੋਕ ਸਿੰਘ ਜੀ ਦਾ ਵੀ ਬਾਹਰ ਸੌਂਦੇ ਹੁੰਦੇ ਸੀ, ਉਹਨਾਂ ਦਾ ਮੰਜਾ ਡਾਹ ਦੇਣਾ ਅਤੇ ਮੈਂ ਆਪ ਥੱਲੇ ਲੰਮੇ ਪੈ ਜਾਣਾ। ਅਤੇ ਜਦੋਂ ਮੈਂ ਦੇਖਣਾ ਵੀ ਮੈਂ ਸਵੇਰੇ ਉੱਠਿਆ ਠੰਡ ਲੱਗਣ ਦੀ, ਤਾਂ ਜੇ ਮਹਾਂਪੁਰਖਾਂ ਨੇ ਲੋਈ ਆਪਣੇ ਸਿਰਹਾਣੇ ਰੱਖੀ ਹੁੰਦੀ sant baba roshan dingh ji ਨੇ ਮੇਰੇ ਉੱਤੇ ਰਾਤ ਨੂੰ ਦੇ ਦੇਣੀ, ਪਤਾ ਨਹੀਂ ਲੱਗਣ ਦੇਣਾ। ਅਤੇ ਇੱਦਾਂ ਮੈਂ ਬਚਪਨ ਤੋਂ ਹੀ ਡੇਰੇ ਆ ਗਿਆ ਸੀਗਾ।
ਜੇਕਰ ਗੱਲ ਕਰੀਏ ਤੇ ਜਦੋਂ ਬਾਬਾ ਜੀ ਨੂੰ ਜਲ ਪ੍ਰਵਾਹ ਕੀਤਾ ਗਿਆ, ਉਹ ਸਾਰਾ ਦੇਖ ਰੇਖ ਦਾ ਪ੍ਰਬੰਧਨ ਕਿਹਨਾਂ ਕੋਲ ਸੀ?
ਵੀਰ ਜੀ, ਉਹ ਸਾਰਾ ਦੇਖ ਰੇਖ ਦਾ ਪ੍ਰਬੰਧਕ ਮੇਰੇ ਕੋਲ ਸੀਗਾ। ਮਹਾਂਪੁਰਖਾਂ ਨੇ ਸਤਾਈ ਤਰੀਕ ਨੂੰ ਜਾਣ ਦੀ ਤਿਆਰੀ ਕਰ ਲਈ ਸੀਗੀ।
ਸਾਰੇ ਡੇਰੇ ਵਾਲਿਆਂ ਨੂੰ ਉਹਨਾਂ ਨੇ ਸੱਦ ਲਿਆ ਸੀ, ਸੰਤ ਬਾਬਾ ਤਰਲੋਕ ਸਿੰਘ ਨੂੰ, ਜਿਹੜੇ ਉਹਨਾਂ ਸਵੇਰੇ ਇਸ਼ਨਾਨ ਕਰਾਉਣ ਹੁੰਦੇ ਸੀ, ਐਸ ਪੀ ਭਾਜੀ, ਕੈਪਟਨ ਸਾਹਿਬ ਹੋਣੀ, ਮੰਗਾ ਭਾਜੀ, ਫੁੰਮਣ ਭਾਈ, ਚਮਕੌਰ ਭਾਜੀ। ਉਹਨਾਂ ਨੇ ਪਹਿਲਾਂ ਲੰਗਰ ਹਾਲ 'ਚ ਗਏ, ਉੱਥੇ ਤੋਂ ਦੋ ਜਣਿਆਂ ਦੀਆਂ ਡਿਊਟੀਆਂ ਲਾ ਕੇ ਆਏ, ਫਿਰ ਦੋ ਚੱਕਰ ਉਹਨਾਂ ਦੇ ਡੇਰੇ ਕੱਢੇ। ਮੇਰੀ ਛੱਬੀ ਤਰੀਕ ਨੂੰ ਕੈਪਟਨ ਨਾਲ ਬਹਿਸ ਹੋਈ ਬਿਲਡਿੰਗ ਬਣਾਉਣ ਤੋਂ। ਫਿਰ ਇਹ ਸੰਤ ਨਾਲ ਸਾਡੇ ਨਾਲ ਅਵਤਾਰ ਸਿੰਘ ਬਰੋਂਵਾਲ ਤੋਂ ਮੁਲਤਾਨੀ ਸਾਹਿਬ ਠੇਕੇਦਾਰ, ਉਹ ਵੀ ਮਹਾਂਪੁਰਖਾਂ ਕੋਲ ਆ ਗਏ। ਅਸੀਂ ਕਿਹਾ ਮਹਾਂਪੁਰਖ ਜੀ, ਇਹ ਬਿਲਡਿੰਗ ਨਵੀਂ ਬਣਾਉਣੀ ਆ ਤੇ ਕਿੱਥੇ ਬਣਾਉਣੀ ਤੁਸੀਂ ਦੱਸੋ। ਕਹਿੰਦੇ ਜਿਹੜੀ ਮੈਂ ਬਿਲਡਿੰਗ ਬਣਾਉਣੀ ਡੋੜੀ ਸਾਹਿਬ, ਮੈਂ ਉਹ ਸ਼ੁਰੂ ਕਰ ਦਿੱਤੀ ਆ, ਜਿਹੜੀ ਨਵੀਂ ਇੱਟ ਲਾਉਣੀ ਮੇਰੇ ਜਾਣ ਤੋਂ ਬਾਅਦ ਲਾਇਓ। ਅਸੀਂ ਫੇਰ ਨਾ ਸਮਝੇ। ਤੇ ਮੈਂ ਮੈਂ ਫਿਰ ਚੰਡੀਗੜ੍ਹ ਰਾਤੀ ਆ ਗਿਆ ਤੇ ਫਿਰ ਮਹਾਂਪੁਰਖਾਂ ਨੇ ਮੈਨੂੰ ਟੈਲੀਫੋਨ ਲਾਏ, ਕਹਿੰਦੇ ਡੇਰੇ ਨਿੱਕੇ ਗੱਲ ਬੜੀ ਵੱਡੀ ਹੋ ਗਈ, ਛੇਤੀ ਆ ਜਾ। ਮੈਨੂੰ ਫਿਰ ਕੈਪਟਨ ਨੇ ਟੈਲੀਫੋਨ ਲਾਇਆ, ਤੈਨੂੰ ਸੰਤ ਮਹਾਂਪੁਰਖ ਯਾਦ ਕਰਦੇ ਕਰੀ ਜਾਂਦੇ, ਛੇਤੀ ਆ ਜਿੱਥੇ ਵੀ ਹੈਗਾ। ਮੈਂ ਕਿਹਾ ਮੇਰੀ ਮਹਾਂਪੁਰਖਾਂ ਨਾਲ ਗੱਲ ਕਰਾ ਦਿਓ। ਉਹਨੇ ਗੱਲ ਕਰਾਈ, ਮੈਂ ਦੱਸਿਆ ਕਿ ਮੈਂ ਮਹਾਂਪੁਰਖ ਚੰਡੀਗੜ੍ਹ ਆ। ਮੈਂ ਕੱਲ੍ਹ ਮੈਂ ਕਿਹਾ ਮੈਂ ਕੱਲ੍ਹ ਆਈ। ਮੈਂ ਕਹਿੰਦੇ ਤੇਰੇ ਕੋਲ ਦੋ ਦਿਨ ਤੱਕ ਦਾ ਟਾਈਮ ਹੈਗਾ, ਤੂੰ ਸਾਨੂੰ ਇੱਕ ਵਾਰੀ ਮਿਲ ਲਾ ਕੇ। ਫਿਰ ਮੈਂ ਅਠਾਈ ਤਰੀਕ ਸ਼ਾਮੀ ਆਇਆ ਤੇ ਮੇਰੀਆਂ ਅੱਖਾਂ ਵੱਲ ਭਰ ਕੇ ਮੈਨੂੰ ਦੇਖਿਆ, ਮੈਨੂੰ ਜੱਫੀ ਪਾਈ ਉਹਨਾਂ ਨੇ। ਜਦੋਂ ਇੱਦਾਂ ਹੱਥ ਤਾਂਹ ਖੜ੍ਹਾ ਕਰ ਲੈਂਦੇ, ਇਹਦਾ ਮਤਲਬ ਹੁੰਦਾ ਵੀ ਮੇਰੇ ਕੋਲ ਆ ਜਾ। ਮੈਂ ਕੋਲ ਮੈਂ ਜੱਫੀ ਲੈ ਲਈ ਤੇ ਕਹਿੰਦੇ ਤੇਰੇ ਨਾਲ ਰਾਤੀ ਗੱਲ ਕਰਨੀ। ਰਾਤੀ ਫਿਰ ਸੋਨੂੰ ਭਾਜੀ ਆ ਗਏ ਮਹਾਂਪੁਰਖਾਂ ਦੇ ਕੋਲ। ਫਿਰ ਸਵੇਰੇ ਉਹਨਾਂ ਨੂੰ ਬੁਖਾਰ ਚੜ੍ਹ ਗਿਆ ਤੇ ਮੈਂ ਉਹ ਜਿਹੜੀ ਗੱਲ ਵਿੱਚ ਦੀ ਵਿੱਚ ਹੀ ਰਹਿ ਗਈ ਸਾਡੀ, ਮਹਾਂਪੁਰਖਾਂ ਨਾਲ ਗੱਲ ਫਿਰ ਹੋਈ ਨਹੀਂ। ਉੱਦਾਂ ਇੰਨੀ ਮੈਨੂੰ ਟੈਲੀਫੋਨ 'ਤੇ ਫਿਰ ਗੱਲ ਆਖੀ। ਫਿਰ ਜਦੋਂ ਕੈਪਟਨ ਸਾਹਿਬ ਨੇ ਟੈਲੀਫੋਨ ਲਾਇਆ ਵੀ ਤੈਨੂੰ ਸੰਤ ਮਹਾਰਾਜ ਯਾਦ ਕਰੀ ਜਾਂਦੇ, ਤੇ ਮਹਾਰਾਜ ਤੂੰ ਕਰੋ ਗੱਲ ਸਰਜੀਤ ਨਾਲ। ਕਹਿੰਦਾ ਮਹਾਰਾਜ ਮੈਂ ਗੱਲ ਕਰਾਉਂਦਾ। ਨਾਲ ਉਹਨਾਂ ਦੇ ਸਾਰੇ ਛੇ ਸੱਤ ਬੰਦੇ ਸੇਵਾਦਾਰ ਜਿਹੜੇ ਕੋਲ ਹੀ ਮਹਾਂਪੁਰਖਾਂ ਦੇ ਹੁੰਦੇ ਸੀਗੇ, ਉਹਨਾਂ ਵੀ ਨਾਲ ਸੀ। ਮਹਾਂਪੁਰਖ ਕਹਿੰਦੇ ਮੈਂ ਇਕੱਲਿਆਂ ਨਾਲ ਗੱਲ ਕਰਨੀ। ਕੈਪਟਨ ਸਾਹਿਬ ਕਹਿੰਦੇ ਚਲੋ ਅਸੀਂ ਸਾਰੇ ਬਾਹਰ ਚਲੇ ਜਾਂਦੇ, ਮਹਾਰਾਜ ਤੁਸੀਂ ਗੱਲ ਕਰੋ। ਮਹਾਂਪੁਰਖ ਕਹਿੰਦੇ ਨੇ ਕਿਹਾ ਕਿੱਥੇ ਆ ਤੂੰ? ਮੈਂ ਕਿਹਾ ਚੰਡੀਗੜ੍ਹ। ਕਹਿੰਦੇ ਨੇ ਕਿਹਾ ਚਾਰ ਜਾਣੇ ਆ ਗਏ ਆ ਤੇ ਤੂੰ ਸਾਨੂੰ ਸਾਡੇ ਕੋਲ ਛੇਤੀ ਨਹੀਂ ਆ ਜਾ। ਮੈਂ ਉਹਨਾਂ ਦੀ ਗੱਲ ਨਹੀਂ ਸਮਝ ਸਕਿਆ। ਜੇ ਮੈਂ ਸਮਝ ਸਕਦਾ ਜੇ ਮਹਾਂਪੁਰਖਾਂ ਨੂੰ ਕਿਤੇ ਠੰਡ ਲੱਗਣੀ ਸਰਦੀਆਂ 'ਚ, ਕਹਿਣਾ ਨਿੱਕੇ ਨੂੰ ਠੰਡ ਲੱਗਦੀ, ਮੈਂ ਜੱਫੀ ਪਾ ਲੈਣੀ, ਕਹਿਣਾ ਨਿੱਘ ਆ ਗਿਆ। ਨਾ ਹੁਣ ਕਹਿੰਦੇ ਮੈਨੂੰ ਬੁੱਧੂ ਕਹਿਣਾ, ਪਿਆਰ ਨਾਲ ਬੁੱਧੂ ਕਹਿੰਦੇ ਸੀ। ਮੈਂ ਬਚਪਨ ਵਿੱਚ ਆਪਣੇ ਮਾਂ ਪਿਓ ਦਾ ਨਹੀਂ ਪਿਆਰ ਲਿਆ, ਸੰਤਾਂ ਦਾ ਪਿਆਰ ਲਿਆ। ਉਹੀ ਮੇਰੇ ਗੁਰੂ ਸੀ, ਉਹੀ ਮੇਰੇ ਰੱਬ ਸੀ, ਉਹੀ ਮੇਰੇ ਪਿਤਾ ਸੀਗੇ। ਜੇ ਮੈਨੂੰ ਕਿਤੇ ਦੇਸ਼ਾਂ ਵਿਦੇਸ਼ਾਂ 'ਚ ਉਹਨੇ ਬਾਹਰ ਲੈ ਜਾਣਾ, ਜਿਹੜੇ ਉਹ ਕਮਰੇ 'ਚ ਬੈਠੇ, ਜੇ ਕਮਰੇ 'ਚੋਂ ਇੰਗਲੈਂਡ ਬਾਹਰ ਗਏ, ਮੈਂ ਹੁਣ ਵੀ ਸਹੁੰ ਖਾਏ ਕਹਿੰਦਾ ਕੋਈ ਮੇਰੀ ਇੰਗਲੈਂਡ ਦੀ ਕੋਈ ਫੋਟੋ ਦਿਖਾ ਦੇਵੇ। ਜੇਕਰ ਉਹ ਉਹ ਜਿਹੜੇ ਕਮਰੇ 'ਚ ਗਏ ਉੱਥੇ ਗਿਆ, ਜੇ ਉਹ ਬੀਚ 'ਤੇ ਨਹੀਂ ਗਏ ਤਾਂ ਮੈਂ ਬੀਚ 'ਤੇ ਨਹੀਂ ਗਿਆ। ਹਾਂ, ਅਮਰੀਕਾ ਵਿੱਚ ਜ਼ਰੂਰ ਡੇਰਾ ਬਣਿਆ ਸੀ, ਉੱਥੇ ਸ਼ਾਮ ਨੂੰ ਸੰਗਤ ਨੇ ਕਹਿਣਾ ਮਹਾਂਪੁਰਖਾਂ ਨੂੰ, ਮਹਾਰਾਜ ਜੀ ਅਸੀਂ ਘੁੰਮਣ ਜਾਣਾ, ਚਲੋ ਸਾਡੇ ਨਾਲ, ਮੈਂ ਵੀ ਨਾਲ ਜਾਣਾ। ਜਿੱਥੇ ਸੰਤ ਮਹਾਰਾਜ ਗਏ ਗਏ ਜੇ ਕਮਰੇ 'ਚ ਰਹੇ, ਮੈਂ ਕਮਰੇ 'ਚ, ਮੈਂ ਬਾਹਰ ਗਿਆ ਹੀ ਨਹੀਂ। ਉੱਨੀ ਸੌ ਅਠਾਨਵੇਂ ਵਿੱਚ ਮਹਾਂਪੁਰਖਾਂ ਨੇ ਆਪਣਾ ਇੰਗਲੈਂਡ ਤੋਂ ਜਦੋਂ ਆਏ ਸੀ, ਇਹ ਸਤਾਨਵੇਂ ਕਿ ਅਠਾਨਵੇਂ ਦੀ ਗੱਲ ਆ, ਉੱਥੇ ਮਹਾਂਪੁਰਖ ਬਿਮਾਰ ਹੋ ਗਏ। ਬੜੀਆਂ ਸਾਰੇ ਇਲਾਕੇ ਨੇ ਬਾਹਰ ਅਮਰੀਕਾ, ਕੈਨੇਡਾ ਪਾਠ ਰਖਾਤੇ, ਅਰਦਾਸਾਂ ਹੋਣ ਲੱਗ ਪਈਆਂ। ਮਹਾਂਪੁਰਖ ਇੱਥੇ ਇੰਡੀਆ 'ਚ ਆ ਗਏ, ਸਰਦਾਰ ਕਰਨੈਲ ਸਿੰਘ, ਸਰਦਾਰ ਜਨਕ ਸਿੰਘ ਜੀ ਲੈ ਕੇ ਆਏ। ਉਹਨਾਂ ਦੀਆਂ ਕਿਡਨੀਆਂ ਫੇਲ ਹੋ ਗਈਆਂ ਸੀ ਮਹਾਂਪੁਰਖਾਂ ਦੀਆਂ ਉਦੋਂ।
ਉਦੋਂ ਸੰਗਤ ਨੇ ਇੰਨੀਆਂ ਅਰਦਾਸਾਂ ਬੇਨਤੀ ਕੀਤੀਆਂ ਤੇ ਡਾਕਟਰ ਸਾਹਿਬ ਕੋਲ ਜਦੋਂ ਰਿਪੋਰਟਾਂ ਲੈ ਕੇ ਗਏ ਤਾਂ ਡਾਕਟਰ ਸਾਹਿਬ ਕਹਿੰਦੇ ਕਿ ਕਿਡਨੀ ਦੇਣ ਦੀ ਲੋੜ ਆ, ਮਹਾਂਪੁਰਖਾਂ ਨੂੰ ਕਿਡਨੀਆਂ ਕੰਮ ਨਹੀਂ ਕਰ ਰਹੀਆਂ। ਉਹ ਕਿਡਨੀ ਸਾਧ ਸੰਗਤ ਜੀ ਮੈਂ ਉਦੋਂ ਦੇਣ ਵਾਸਤੇ ਗਿਆ ਸੀ। ਮੈਂ ਕਿਹਾ ਮੇਰੇ ਉਹੀ ਪਿਤਾ ਵਾ। ਡਾਕਟਰ ਸਾਹਿਬ ਕਹਿੰਦੇ ਤੇਰਾ ਰਿਲੇਸ਼ਨ ਕੀ ਆ? ਮੈਂ ਕਿਹਾ ਮੇਰੇ ਰਿਲੇਸ਼ਨ ਸਾਰੇ ਹੀ ਇਹਨਾਂ ਨਾਲ ਆ, ਮੇਰੇ ਪਿਤਾ ਵੀ ਆ, ਮੇਰੇ ਗੁਰੂ ਵੀ ਆ, ਮੇਰੇ ਸੰਤ ਵੀ ਆ, ਮੇਰੇ ਰੱਬ ਵੀ ਆ। ਇੱਥੇ ਤੱਕ ਕਿ ਮੈਂ ਉਦੋਂ ਤੱਕ ਕੋਈ ਆਪਣਾ ਕੋਈ ਦੋਸਤ ਮਿੱਤਰ ਸੰਗਤ ਦਾ ਵੀ ਨਹੀਂ ਬਣਾਇਆ, ਨਾ ਪਿੰਡ ਬਣਾਇਆ। ਮੈਂ ਕਿਹਾ ਮੇਰੇ ਯਾਰ ਵੀ ਉਹੀ ਆ। ਮੈਂ ਸਾਰੀਆਂ ਗੱਲਾਂ ਸੰਤਾਂ ਨਾਲ ਕਰਦਾ ਹੁੰਦਾ ਸੀਗਾ, ਚੰਗੀਆਂ ਜੋ ਵੀ ਹੋਣਾ ਮਹਾਂਪੁਰਖਾਂ ਨਾਲ ਗੱਲ ਕਰ ਲੈਣੀ, ਕਿਉਂਕਿ ਮੇਰਾ ਸਾਰਾ ਕੁਛ ਹੀ ਮਹਾਂਪੁਰਖ ਸੀਗੇ।
ਜੇ ਅੰਤਿਮ ਯਾਤਰਾ ਦੀ ਗੱਲ ਕਰੀਏ ਤੇ ਉਹ ਰਸਤੇ ਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਸੰਗਤਾਂ ਵੱਲੋਂ ਜਿਹੜਾ ਇਕੱਠਾ ਕੀਤਾ ਗਿਆ ਚੜਾਵਾ ਜਿਹੜਾ, ਉਹਦੇ ਬਾਰੇ ਸਾਨੂੰ ਦੱਸੋ ਵੀ ਉਹ ਕਿੱਥੇ ਗਿਆ ਹੈ।
ਭਾਜੀ ਮੈਂ ਪੈਸੇ ਨੂੰ ਕਦੀ ਹੱਥ ਨਹੀਂ ਲਾਇਆ, ਨਾ ਕਦੀ ਗੋਲਕ ਦੇ ਪੈਸੇ ਨੂੰ ਹੱਥ ਲਾਇਆ, ਨਾ ਸੰਤ ਮਹਾਰਾਜ। ਇਹ ਸਾਰਾ ਸਾਰੇ ਡੇਰੇ ਦੇ ਪ੍ਰਬੰਧਕਾਂ ਨੂੰ ਪਤਾ, ਜਿਹੜੇ ਉੱਥੇ ਬਿਲਡਿੰਗਾਂ ਆਦਮੀ ਬਣਾ ਰਿਹਾ, ਜਿਹੜੇ ਜਿੱਥੇ ਕਿਤੇ ਲੋੜ ਪੈਂਦੀ ਉਹ ਸਾਰਾ ਕੁਛ ਬੰਦਾ ਕਰ ਰਿਹਾ, ਉਹ ਸਾਰੇ ਟਰਸਟ ਨੂੰ ਹਿਸਾਬ ਦਿੰਦਾ, ਸਾਰੀ ਸੰਗਤ ਬਹਿ ਕੇ ਗੋਲਕ ਗਿਣਦੀ। ਸਾਡਾ ਅੱਠ ਲੱਖ ਰੁਪਈਆ ਤੇ ਮਹੀਨੇ ਦਾ ਖਰਚ ਹੀ ਹੈ, ਤਿੰਨੇ ਟਾਈਮ ਤਾਜ਼ਾ ਲੰਗਰ ਚੱਲਦਾ। ਉਹ ਜਿੰਨਾ ਪੈਸਾ ਵਧੇ ਬੈਂਕ 'ਚ ਘਟੇ ਤੇ ਸੰਤ ਮਹਾਰਾਜ ਨੂੰ ਦੱਸ ਦੇਣਾ। ਪੱਚੀ ਲੱਖ ਰੁਪਈਆ ਤੋਂ ਹਰ ਸਾਲ ਉਹਦੇ ਕੋਲ ਰਿਕਾਰਡ ਅਸੀਂ ਵੱਡੀ ਮੈਣੀ ਕਾਲਜ ਹੀ ਦਿੰਦੇ ਹਾਂ, ਉੱਥੇ ਤਨਖਾਹਾਂ ਤਾਂ ਪੂਰੀਆਂ ਹੁੰਦੀਆਂ ਵਾ। ਆਹ ਨਡਾਲੇ ਕਾਲਜ ਤੇ ਇੱਥੇ ਦੋ ਬੱਸਾਂ ਸੰਤ ਮਹਾਰਾਜ ਨੇ ਚੌਂਤੀ ਲੱਖ ਦੀਆਂ ਲੈ ਕੇ ਦਿੱਤੀਆਂ ਸੀਗੀਆਂ। ਔਨ ਰਿਕਾਰਡ ਬੋਲਦਾ ਮੈਂ, ਝੂਠ ਤੇ ਮਾਰਦੇ ਤੁਸੀਂ ਜਾ ਕੇ ਪਤਾ ਕਰ ਸਕਦੇ ਆ। ਫਿਰ ਆਡੀਟੋਰੀਅਮ ਬਣਾਇਆ, ਤੀਹ ਲੱਖ ਰੁਪਈਆ ਉੱਥੇ ਲਾਇਆ। ਫਿਰ ਸੰਤ ਤਰਲੋਕ ਸਿੰਘ ਦੇ ਕੋਲ ਆਏ ਵੀ ਜਿਹੜੇ ਪ੍ਰਿੰਸੀਪਲ ਤੇ ਕਲਰਕ ਵੀ ਕੰਧਾਂ ਨੀਵੀਆਂ ਰਹਿ ਗਈਆਂ, ਲੋਕ ਕੰਧ ਟੱਪ ਕੇ ਚੋਰੀ ਕਰੀ ਜਾਂਦੇ। ਉਹ ਮਹਾਂਪੁਰਖਾਂ ਨੇ ਬਾਰਾਂ ਲੱਖ ਰੁਪਈਆ ਸੰਤ ਤਰਲੋਕ ਸਿੰਘ ਦਿੱਤਾ ਤਾਂ ਉੱਚੀਆਂ ਕਰਾਈਆਂ। ਉਹਦਾ ਮਤਲਬ ਕਿ ਉਹ ਪੈਸੇ ਦਾ ਤੁਹਾਨੂੰ ਕਾਲਜ ਹਿਸਾਬ ਕਿਤਾਬ ਨਹੀਂ ਮਿਲੂਗਾ ਵੀ ਪੈਸੇ ਦੇ, ਪਰ ਉਹਨਾਂ ਨੇ ਉਹ ਸੇਵਾ ਦੇ ਤੌਰ 'ਤੇ ਲਿਖਿਆ ਵੀ ਸੇਵਾ ਇੰਨੀ ਆਈ, ਇੰਨੇ ਦੀਆਂ ਇੱਟਾਂ ਆਈਆਂ, ਇੰਨੇ ਦਾ ਸੀਮਿੰਟ ਆਇਆ ਹੋਇਆ, ਤਾਂ ਕਿ ਉਹ ਕਿਸੇ ਬਿੱਲ 'ਚ ਨਾ ਪੈਣ ਉਹ ਸਮਾਨ।
ਜੇਕਰ ਗੱਲ ਕਰੀਏ ਸੱਤ ਤਰੀਕ ਦੀ ਤਰੀਕ ਨੂੰ ਜਿਹੜਾ ਵਾਕਿਆ ਹੋਇਆ ਉਹਦੇ ਬਾਰੇ ਸਾਨੂੰ ਦੱਸੋ, ਧੱਕਾ ਮੁੱਕੀ ਜਿਹੜੀ ਤੁਹਾਡੇ ਨਾਲ ਹੋਈ ਨਾ।
ਮੈਂ ਰੋਜ਼ ਦੀ ਰੂਟੀਨ ਦੀ ਤਰ੍ਹਾਂ ਉੱਠਿਆ, ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਮੁੜ ਕੇ ਸੰਤ ਤਰਲੋਕ ਸਿੰਘ ਕੋਲ ਚਲੇ ਗਿਆ। ਉੱਥੇ ਮੈਨੂੰ ਨਹੀਂ ਸੀ ਪਤਾ ਵੀ ਕੁਛ ਸਿਆਸੀ ਲੀਡਰ ਜੋ ਸਾਡੇ ਡੇਰੇ ਕਦੀ ਵੜਿਆ ਨਹੀਂ, ਉਹਦਾ ਕੋਈ ਲੈਣਾ ਦੇਣਾ ਨਹੀਂ ਗਾ, ਮਹਾਂਪੁਰਖਾਂ ਦੇ ਹੁੰਦਿਆਂ ਕਦੀ ਆਇਆ ਨਹੀਂ ਗਾ। ਇਹ ਜਿਹੜੇ ਨਾਲ ਉਹਦੇ ਬੰਦੇ ਆਏ ਆ, ਇਹਨਾਂ ਨੇ ਕਦੀ ਸਾਡੇ ਪ੍ਰੋਗਰਾਮ 'ਚ ਜਾਂ ਮਹਾਂਪੁਰਖ ਬਿਮਾਰ ਹੋਏ ਨਾ, ਅੱਜ ਤੱਕ ਇਹ ਲੋਕ ਪਤਾ ਲੈਣ ਤੱਕ ਨਹੀਂ ਜਲੰਧਰ ਗਏ। ਬਾਕੀ ਦੀ ਗੱਲਾਂ ਬਾਤ, ਕੋਈ ਡੇਰੇ ਇੱਕ ਸੇਵਾ ਕਰਨ ਦੀ ਭਾਵਨਾ ਨਾਲ ਨਹੀਂ ਆਏ, ਕਦੀ ਕੋਈ ਸੇਵਾ ਕਿਤੇ ਨਾ ਕੀਤੀ ਹੋਵੇ ਤਾਂ ਬੰਦਾ ਦੇਖ ਹੀ ਪੈਂਦਾ। ਇਹ ਸਾਰੇ ਇੱਕ ਸਿਆਸੀ ਲੀਡਰ ਤੇ ਕਹਿਣ ਤੇ ਵੀ ਇਸ ਡੇਰੇ ਤੇ ਹੀ ਕਬਜ਼ਾ ਕਿੱਦਾਂ ਕਰਨਾ, ਜੇ ਕਬਜ਼ਾ ਰੋਕਣਾ ਜਿਹੜੀ ਕਾਨੂੰਨੀ ਕਾਰਵਾਈ ਸਾਰੀ ਸਰਜੀਤ ਕੋਲ ਆ। ਇਹ ਕਿਸੇ ਤਰ੍ਹਾਂ ਸਾਰੇ ਕੇਸ ਡੇਰੇ ਦੇ ਇਹ ਦੇਖਦਾ। ਜੇ ਨਡਾਲੇ ਕਬਜ਼ਾ ਕਰਨ ਕੋਈ ਆਇਆ, ਉੱਥੇ sant baba roshan dingh ji ਵੱਲੋਂ ਮੈਂ ਪੇਸ਼ ਹੋਇਆ। ਜੇ ਵੱਡੀ ਮੈਨੀ ਕੋਈ ਕਿਸੇ ਨੇ ਉੱਥੇ ਕੋਈ ਗੱਲਬਾਤ ਕੀਤੀ ਆ ਮਾਂ, ਉੱਥੇ ਮੈਂ ਜਾਂਦਾ। ਕੋਈ ਵੀ ਕੋਰਟ ਦਾ ਕੇਸ, ਸਕੂਲਾਂ ਦਾ ਕੇਸ, ਇੱਥੇ ਤੱਕ ਸਾਡੇ ਦਿੱਲੀ ਡੇਰੇ ਆ, ਉੱਥੇ ਮੇਰਠ ਡੇਰੇ ਆ, ਦਿੱਲੀ ਸਕੂਲ ਆ, ਸਾਡੇ ਅੰਬਾਲੇ ਸਕੂਲ ਆ, ਉੱਥੇ ਤੱਕ ਜੋ ਕੋਈ ਕਾਲਜੀ ਲੜਾਈ ਝਗੜੇ ਦੀ ਜਾਂ ਕੋਈ ਕੋਰਟ ਦੀ ਗੱਲ ਜਾਂਦੀ, ਉਹ ਮੈਂ ਜਾਂਦਾ। ਇਹਨਾਂ ਨੇ ਇਹੋ ਗੱਲ ਕਿ ਵੀ ਪਹਿਲੇ ਇਸੇ ਬੰਦੇ ਨੂੰ ਡੇਰਿਓਂ ਕੱਢੋ ਕਿ ਕਬਜ਼ਾ ਕਿੱਦਾਂ ਕਰਨਾ। ਇਹ ਸਾਰੀ ਕਬਜ਼ਾ ਕਰਨ ਦੀ ਨੀਅਤ ਨਾ ਹੁੰਦੀ। ਜੇ ਉਹਨਾਂ ਦਾ ਕੋਈ ਪਿਆਰ ਸਤਿਕਾਰ ਡੇਰੇ ਨਾਲ ਹੁੰਦਾ, ਉਹ ਕਹਿੰਦੇ ਵੀ ਚਲੋ ਸਰਜੀਤ ਕੋਲ ਚੱਲਦੇ, ਮੈਨੂੰ ਅੰਦਰ ਵਾੜਦੇ, ਕਹਿੰਦੇ ਨਹੀਂ ਕਿਹਾ ਦਿਖਾ ਇਹ ਜਿਹੜੀ ਗੱਲ ਕੀ ਹੋਈ ਆ। ਫਿਰ ਮੈਂ ਉਹਨਾਂ ਨੂੰ ਆਪਣੀਆਂ ਅਸਲੀਅਤਾਂ, ਆਪਣੀਆਂ ਜੋ ਸੰਤਾਂ ਦੇ ਵਹੀ ਖਾਤੇ ਜੋ ਰਜਿਸਟਰ ਮੈਂ ਦਿਖਾਉਂਦਾ ਉਹਨਾਂ ਨੂੰ। ਪਰ ਇਹ ਤਾਂ ਰੌਲੀ ਪਾਉਣ ਆਏ ਸੀ, ਉਦੋਂ ਕਬਜ਼ਾ ਕਰਨ ਆਏ ਸੀਗੇ। ਇਹ ਜਿਹੜਾ ਇਹ ਬਾਬਾ ਕਰਮ ਸਿੰਘ ਹੋਤੀ ਮਰਦਾਨਾ ਦਾ ਡੇਰਾ ਜਦੋਂ ਗੱਦੀ ਚੱਲੀ ਆ, ਗਾਂਹ ਮਹਾਂਪੁਰਖ ਲਿਖ ਕੇ ਦੇ ਕੇ ਗਏ ਆ, ਇਹ ਇੱਥੇ ਕੋਈ ਕਬਜ਼ਾ ਨਹੀਂ ਕਰ ਸਕਦਾ, ਨਾ ਮੈਂ ਉੱਥੇ ਕਬਜ਼ਾ ਹੋਣ ਦਿਆਂ। ਮਹਾਂਪੁਰਖਾਂ ਦਾ ਪੰਦਰਾਂ ਤਰੀਕ ਨੂੰ ਉੱਥੇ ਅੰਤਮ ਅਰਦਾਸ ਹੋਣੀ, ਸਾਧ ਸੰਗਤ ਜੀ ਆਉਣ ਉੱਥੇ। ਕੇਵਲ ਤੇ ਕੇਵਲ ਸੰਤ ਬਾਬਾ ਤਰਲੋਕ ਸਿੰਘ ਜੀ ਨੂੰ ਆਪਾਂ ਗੱਦੀ ਨਸ਼ੀਨ ਸੰਤ ਮਹਾਂਪੁਰਖ ਲਿਖ ਕੇ ਗਏ ਆ, ਉਹਨਾਂ ਨੂੰ ਮੰਨਣਾ, ਉਹਨਾਂ ਦੀ ਆਪਾਂ ਗੱਦੀ ਨਸ਼ੀਨੀ ਕਰਨੀ, ਨਿਰੋਲ ਕੀਰਤਨ ਹੋਣਾ। ਕੋਈ ਵੀ ਮੇਰਾ ਵੀਰ ਉੱਥੇ ਕੋਈ ਸਿਆਸੀ ਆਗੂ ਆਪਣੀਆਂ ਕੋਈ ਰੋਟੀਆਂ ਸੇਕਣ ਨਾ ਆਵੇ। ਜਿਹੜਾ ਬੰਦਾ ਕਦੀ ਡੇਰੇ ਸੰਤਾਂ ਦਾ ਪਤਾ ਲੈਣ ਨਹੀਂ ਆਇਆ ਤਾਂ ਅੱਜ ਉੱਥੇ ਆ ਕੇ ਕਬਜ਼ੇ ਕਰਨ ਦੀ ਨੀਅਤ ਨਾਲ ਮੈਨੂੰ ਭਜਾਏ ਕੋ ਮੈਂ ਕਬਜ਼ਾ ਕਰ ਲੂੰ। ਇਹ ਪ੍ਰਸ਼ਾਸਨ ਕਾਹਦੇ ਵਾਸਤੇ ਬੈਠਾ? ਇਹ ਕੋਰਟ ਨੇ ਆਪੇ ਕਹਿਣਾ ਭਾਜੀ ਗੱਲ ਇੱਦਾਂ ਨਹੀਂ ਇੱਦਾਂ ਹੈਗੀ ਆ।
ਤਾਂ ਕੰਮ ਕੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਦੱਸਿਆ ਵੀ ਇੱਕ ਇੱਕ ਇਹ ਪਹਿਲਾਂ ਵਿਉਂਤਬੰਦੀ ਕੀਤੀ ਗਈ ਸੀਗੀ ਇਹਨੇ, ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਇਕੱਲਾ ਹੀ ਸੀਗਾ। ਜਦੋਂ ਤੁਸੀਂ ਕਿਸੇ ਨੂੰ ਭੜਕਾ ਦੋਗੇ ਵੀ ਇਸ ਬੰਦੇ ਨੂੰ ਡੇਰਿਓਂ ਆਪਾਂ ਕੱਢ ਦੇਵਾਂਗੇ, ਸਾਡਾ ਰਾਹ ਗਾ ਸਾਫ਼ ਆ, ਹੋਰ ਕੋਈ ਸਾਡੇ 'ਚ ਬੋਲਣ ਵਾਲਾ ਹੈ ਨਹੀਂਗਾ। ਇਹ ਬਾਬਾ ਕਰਮ ਸਿੰਘ ਦਾ ਡੇਰਾ ਬਾਬਾ ਕਰਮ ਸਿੰਘ ਦੇ ਨਾਂ 'ਤੇ ਰਹਿਣਾ ਵਾ। ਬਾਬਾ ਮਾਝਾ ਸਿੰਘ ਨੇ ਸਾਰਾ ਕੁਝ ਲੋਹ ਲੰਗਰ ਦੇ ਨਾਂ 'ਤੇ ਲਵਾਇਆ। ਇਹ ਜੋ ਬਾਬਾ ਰੋਸ਼ਨ ਸਿੰਘ ਜੀ ਆਪਣੀ ਲਿਖਤ ਕਰਕੇ ਕੇ ਡੀਡ ਬਣਾ ਕੇ ਉਹਦੇ ਅਨੁਸਾਰ ਹੀ ਚੱਲੂਗਾ। ਜਿਹੜੀ ਬਾਬਾ ਮਹਿੰਦਰ ਸਿੰਘ ਦੀ ਡਿਊਟੀ ਲਾਈ, ਬਾਬੇ ਮਹਿੰਦਰ ਸਿੰਘ ਦੀ ਡਿਊਟੀ ਕਰਨੀ। ਜਿਹੜੀ ਸੰਤ ਤਰਲੋਕ ਸਿੰਘ ਦੀ ਮੇਰੀ ਡਿਊਟੀ ਲਾਈ, ਉਹ ਅਸੀਂ ਆਪਣੀ ਡਿਊਟੀ ਕਰਨੀ।
ਕੀ ਕੀ ਤੁਸੀਂ? ਹਾਂਜੀ ਬਾਬਾ ਜੀ, ਜਦੋਂ ਜਲ ਪ੍ਰਵਾਹ ਕਰਕੇ ਫਿਰ ਤੁਸੀਂ ਡੇਰੇ ਕਦੋਂ ਵਾਪਸ ਆਏ?
ਫਿਰ ਮੈਂ ਜਲ ਮਹਾਂਪੁਰਖਾਂ ਦਾ ਸਰੀਰ ਜਲ ਪ੍ਰਵਾਹ ਹੋ ਗਿਆ। ਫਿਰ ਮੈਨੂੰ ਬਾਬੇ ਮਹਿੰਦਰ ਸਿੰਘ ਦਾ ਮੈਸੇਜ ਆ ਵੀ ਸੱਚੀ ਚਲੋ ਡੇਰੇ। ਬਾਬਾ ਮੰਦਰ ਵਾਲਾ ਮੈਨੂੰ ਲੱਭਣ ਦਿਆ ਸੀ ਕਿੱਥੇ, ਮੇਰੇ ਨਾਲ ਹੀ ਰਿਹਾ ਬਾਬਾ ਮੰਦਰ ਵਾਲਾ। ਸੰਤ ਤਰਲੋਕ ਸਿੰਘ ਨੂੰ ਪੁੱਛਿਆ ਵੀ ਇਹਨੇ ਕਿਉਂ ਨਾਲ ਲੈ ਕੇ ਆਇਓ? ਮੈਂ ਉੱਥੇ ਲੁੱਕ ਗਿਆ। ਫਿਰ ਮੇਰਾ ਆਉਣ ਨੂੰ ਜੀਅ ਨਹੀਂ ਕਰਦਾ। ਮੈਂ ਵੀ ਸਾਰੀ ਸੰਗਤ ਆ ਗਈ ਵੀ ਮੈਂ ਉੱਥੇ ਛੇ ਵੱਜ ਕੇ ਪੈਂਤੀ ਮਿੰਟ ਮਹਾਂਪੁਰਖਾਂ ਦੇ ਨਾਂ ਦਾ, ਕਿਉਂਕਿ ਮਹਾਂਪੁਰਖ ਛੇ ਵੱਜ ਕੇ ਪੈਂਤੀ ਮਿੰਟ 'ਤੇ ਰਹਿਰਾਸ ਦਾ ਪਾਠ ਸੁਣਦੇ ਸੀਗੇ ਅਤੇ ਸੱਤ ਵਜੇ ਗੁਰਦੁਆਰੇ ਜਾਇਆ ਕਰਦੇ ਸੀਗੇ ਇਹਨਾਂ ਦਿਨਾਂ 'ਚ। ਮੈਂ ਛੇ ਪੈਂਤੀ 'ਤੇ ਪਾਠ ਕੀਤਾ ਅਤੇ ਸੱਤ ਵਜੇ ਤੱਕ ਮੈਂ ਮਹਾਂਪੁਰਖਾਂ ਪਾਠ ਸੁਣਾ ਕੇ ਅਰਦਾਸ ਕਰ ਦਿੱਤੀ ਸੀ। ਫਿਰ ਮੈਂ ਅੱਠ ਵਜੇ ਨਾਲ ਡੇਰੇ ਆਇਆ। ਅਤੇ ਅਸੀਂ ਰੋਜ਼ ਹੀ ਜਿਹਦੇ ਨਾਲ ਸੱਤ ਤਰੀਕ ਨੂੰ ਵਾਕਿਆ ਹੋਇਆ, ਛੇ ਤਰੀਕ ਨੂੰ ਮੈਂ ਜਿੰਨੇ ਮਹਾਂਪੁਰਖ ਉੱਥੇ ਢਾਈ ਵਜੇ ਅਸੀਂ ਬਿਆਸ ਦਰਿਆ ਨੂੰ ਥੱਲੇ ਨੂੰ ਮੋੜਾ ਮਹਾਂਪੁਰਖਾਂ ਦੇ ਸਰੀਰ ਦਾ ਉਸ ਅੰਤਮ ਉਹਨਾਂ ਦੀ ਯਾਤਰਾ ਦਾ ਪਾਇਆ ਸੀ। ਅਸੀਂ ਤਿੰਨ ਵਜੇ ਇੱਕ ਇੱਕ ਅਤੇ ਤਿੰਨ ਵਜੇ ਬਿਆਸ ਦਰਿਆ ਦੇ ਕੰਢੇ 'ਤੇ ਪਹੁੰਚ ਗਏ ਸੀ। ਮੈਂ ਵੀ ਸ ਮਹਾਂਪੁਰਖਾਂ ਦੇ ਸਾਰੇ ਸੇਵਾਦਾਰਾਂ ਨੂੰ, ਜਿੱਦਾਂ ਪੀਟੂ ਭਾਈ ਹੋ ਗਿਆ, ਸੋਨੂੰ ਭਾਈ ਹੋ ਗਿਆ, ਸੋਨੂੰ ਤਾਂ ਰਹਿੰਦਾ ਮਹਾਂਪੁਰਖਾਂ ਦੇ ਨਾਲ ਸੀਗਾ। ਮੈਂ ਇੱਧਰ ਉੱਧਰ ਕੰਮ ਜਾਣਾ ਤਾਂ ਉਹਨੇ ਕਹਿਣਾ ਸੱਜੀ ਜਾ ਤੂੰ, ਮੈਂ ਮਹਾਂਪੁਰਖਾਂ ਦੇ ਕੋਲ ਹੀ ਹਾਂ। ਸੰਨੀ ਭਾਈ ਹੋ ਗਿਆ, ਚੌਵੀ ਘੰਟੇ ਰਹਿੰਦੇ ਸੀ, ਐਸ ਪੀ ਹੋ ਗਿਆ। ਪੀਟੂ ਭਾਈ ਜਿਹੜਾ ਛੇ ਮਹੀਨੇ ਮਹਾਂਪੁਰਖਾਂ ਰਹਿੰਦਾ, ਮਹਾਂਪੁਰਖਾਂ ਦੇ ਕੋਲ ਰਹਿੰਦਾ ਅਤੇ ਛੇ ਮਹੀਨੇ ਇਟਲੀ ਰਹਿੰਦਾ। ਮਹਾਂਪੁਰਖਾਂ ਦੇ ਬੜੇ ਟੈਲੀ ਮਤਲਬ ਕਿ ਜਾਣ ਲੱਗੇ ਕਿਹਾ ਕਿ ਨਾ ਜਾ ਹਾਂ। ਅਤੇ ਫਿਰ ਮਹਾਂਪੁਰਖ ਕਹਿੰਦੇ ਚੱਲ ਚੱਲ ਜਾ ਤੂੰ, ਬੱਚੇ ਵੀ ਪਾਲਣੇ। ਉੱਥੋਂ ਵੀ ਟੈਲੀਫੋਨ ਕਰਦੇ ਰਹੇ, ਪੀਟੂ ਆ ਜਾ, ਪੀਟੂ ਆ ਜਾ, ਕੋਈ ਨਹੀਂ ਤੈਨੂੰ ਕੰਮ ਹੋਰ ਮਿਲ ਜਾਣਾ, ਤੂੰ ਆ ਜਾ। ਪਰ ਉਹ ਸਮਾਂ ਸਮਝ ਨਹੀਂ ਸਕੇ ਅਸੀਂ। ਅਸੀਂ ਮੈਂ ਫਿਰ ਰੋਜ਼ ਹੀ ਦੋ ਵਜੇ ਉੱਥੇ ਪਹੁੰਚ ਜਾਂਦੇ ਹੁੰਦੇ ਸੀ ਅਸੀਂ ਮਾਂ, ਜਿੱਥੇ ਮਹਾਂਪੁਰਖਾਂ ਸਰੀਰ ਜਲ ਪ੍ਰਵਾਹ ਕੀਤਾ। ਮੈਂ ਕਿਹਾ ਜਿੰਨੇ ਦਿਨ ਇੱਥੇ ਡੇਰੇ ਪਾਠ ਨਹੀਂ ਰੱਖਿਆ ਜਾਂਦਾ, ਮੇਰੇ ਆਪਣੇ ਮਨ ਦੀ ਸ਼ਰਧਾ ਸੀਗੀ ਵੀ ਮੈਂ ਉੱਥੇ ਮਹਾਂਪੁਰਖਾਂ ਦੇ ਜੋ ਵਧੀਆ ਮਤਲਬ ਕੋਈ ਪਸੰਦ ਚੀਜ਼ ਸੀ ਉਹ ਮੈਂ ਖਵਾ ਕੇ ਆਇਆ ਕਰਨੀ। ਮੇਰੇ ਕੋਲ ਰਿਹਾ ਨਹੀਂ ਜਾਂਦਾ, ਕੋਈ ਕਿਸੇ ਨੇ ਕਹਿਣਾ ਪਖੰਡ ਆ, ਪਰ ਆਪੋ ਆਪਣੀ ਸ਼ਰਧਾ, ਮੈਂ ਰੋਜ਼ ਹੀ ਉੱਥੇ ਚਲੇ ਜਾਣਾ। ਬੀਬੀ ਪੰਮੀ ਕਹਿੰਦੀ ਭਾਜੀ ਵੀ ਵੀ ਤੁਸੀਂ ਬਾਬਾ ਮੰਝ ਸਿੰਘ ਦੇ ਇੱਕ ਦਿਨ ਸਾਨੂੰ ਸੰਤ ਮਹਾਰਾਜ ਨੇ ਖਾਣਾ ਸੀਗਾ, ਪੀਟੂ ਭਾਜੀ ਕਹਿੰਦੇ, ਅਤੇ ਮੈਂ ਕਿਹਾ ਆਪਾਂ ਕ- ਚਲੋ ਫਿਰ ਅੱਜ ਆਪਾਂ ਚੱਲਦੇ ਹਾਂ। ਅਤੇ ਭੈਣ ਜੀ ਹੋਣੀ, ਪੰਮੀ ਭੈਣ ਜੀ ਜਿਹੜੀ ਮਹਾਂਪੁਰਖਾਂ ਦੀ ਸੇਵਾ ਕਰਦੇ, ਚਾਦਰਾਂ ਉਹਨਾਂ ਨੇ ਧੋਣੀਆਂ, ਮਹਾਰਾਜ ਕੱਪੜੇ ਧੋਣੇ ਲੈ ਕੇ ਆਉਣੇ। ਕਹਿੰਦੀ ਭਾਜੀ ਸਵੇਰੇ ਅਸੀਂ ਅੰਮ- ਛੇ ਤਰੀਕ ਦੀ ਗੱਲ ਵੀ ਅਸੀਂ ਅੱਜ ਅੰਮ੍ਰਿਤਸਰ ਜਾਣਾ ਮੱਥਾ ਟੇਕਣ ਦਰਬਾਰ ਸਾਹਿਬ, ਤੁਸੀਂ ਸੱਤ ਤਰੀਕ ਦਾ ਪ੍ਰੋਗਰਾਮ ਰੱਖ ਲਓ। ਅਸੀਂ ਸਾਰੇ ਜਾਣੇ ਸੱਤ ਤਰੀਕ ਦਾ ਜਿੰਨੇ ਡੇਰੇ 'ਚ ਅਸੀਂ ਰਹਿਣ ਵਾਲੇ ਪ੍ਰੋਗਰਾਮ ਬਣਾਇਆ ਸੀਗਾ ਵੀ ਸੰਤ ਤਰਲੋਕ ਸਿੰਘ ਜੀ ਹੋਣੀ ਇੱਥੇ ਰਹਿਣਗੇ ਨਾਲ ਸੇਠੀ, ਅਤੇ ਬਾਕੀ ਅਸੀਂ ਸਾਰੇ ਜਾਣੇ ਜਿੱਦਾਂ ਮਹਾਂਪੁਰਖਾਂ ਨੇ ਕਿਹਾ ਸੀ ਮੈਂ ਇੱਕ ਤੋੜਾ ਗੰਢੇ ਦਾ ਲੈ ਕੇ ਜਾਣਾ, ਇੱਕ ਆਲੂਆਂ ਦਾ, ਇੱਕ ਬੋਰੀ ਲੈ ਕੇ ਜਾਣੀ ਆਟੇ ਦੀ ਅਤੇ ਨਾਲ ਰਸਤ, ਅਤੇ ਉੱਥੇ ਲੰਗਰ ਛਕ ਕੇ ਫਿਰ ਆਉਣਾ। ਇਹ ਨਾ ਕਹਿਣ ਵੀ ਲੰਗਰ ਸਾਧੂ ਸੰਤ ਆਏ ਅਤੇ ਛਕ ਕੇ। ਉਹ ਇਹ ਮਹਾਂਪੁਰਖਾਂ ਦੇ ਮਤਲਬ ਕਿ ਉਹਦਾ ਮਨ ਕਰਦੇ ਮੈਂ ਜਾਣ ਲੱਗੇ, ਮਤਲਬ ਕਿ ਛੇ ਮਹੀਨਿਆਂ ਤੋਂ ਕਹਿ ਰਹੇ ਬਾਬਾ ਮੰਝ ਸਿੰਘ ਦੇ ਜਾਣਾ। ਇੱਕ ਦਿਨ ਤਿਆਰੀ ਵੀ ਕੀਤੀ, ਗੱਡੀਆਂ ਵੀ ਕੱਢੀਆਂ, ਫਿਰ ਮਹਾਂਪੁਰਖਾਂ ਵੱਲੋਂ ਪਰਮਾਤਮਾ ਵੱਲੋਂ ਹੁਕਮ ਨਹੀਂ ਹੋਇਆ ਮਹਾਂਪੁਰਖਾਂ ਨੂੰ, ਕਹਿੰਦੇ ਨਹੀਂ ਹੁਣ ਫਿਰ ਕਿਸੇ ਦਿਨ ਚੱਲਾਂਗੇ। ਅਸੀਂ ਸੱਤ ਤਰੀਕ ਨੂੰ ਜਾਣਾ ਸੀਗਾ, ਇਹ ਸਾਰੀ ਤਿਆਰੀ ਕੀਤੀ ਸੀਗੀ, ਪਰ ਆਹ ਸੱਤ ਤਰੀਕ ਨੂੰ ਪਤਾ ਨਹੀਂ ਵੀ ਚੰਗਾ ਭਲਾ ਡੇਰੇ ਦਾ ਕੰਮ ਚੱਲਦਾ ਸੀਗਾ, ਨਾ ਕੋਈ ਮੇਰਾ ਕਿਸੇ ਨਾਲ ਵਿਵਾਦ, ਨਾ ਸੰਤ ਤਰਲੋਕ ਸਿੰਘ, ਨਾ ਬਾਬੇ ਮਹਿੰਦਰ ਦਾ। ਇਹ ਕਹਿੰਦੇ ਆ ਬਾਬੇ ਮਹਿੰਦਰ ਨੂੰ ਕੀ ਗੱਲਾਂ ਦੱਸਦੇ ਆ, ਕਿੱਥੋਂ ਇਹ ਸਿਆਸਤ ਆ ਗਈ, ਇਹਦੇ ਬਾਰੇ ਅਜੇ ਤੱਕ ਪਤਾ ਹੀ ਨਹੀਂ ਲੱਗਣ ਦਿਆ। ਸਾਡਾ ਤਾਂ ਰੱਬ ਰੁ- ਰੁੱਸ ਗਿਆ ਜਿੱਦਣ ਚਲੇ ਗਏ ਮਹਾਂਪੁਰਖ ਚਲੇ ਗਏ, ਸਾਡਾ ਤਾਂ ਰੱਬ ਚਲੇ ਗਿਆ। ਆਹ ਪਤਾ ਨਹੀਂ ਗੱਲਾਂ ਕਿੱਥੋਂ ਦੇ ਸਾਨੂੰ, ਮੈਨੂੰ ਸਮਝ ਜਾਂ ਡੇਰੇ ਨੂੰ ਸ- ਸੇਵਾਦਾਰਾਂ ਨੂੰ ਕਿੱਥੋਂ ਆਉਣੀ ਜੇ ਐਡੇ ਮਹਾਂਪੁਰਖ ਹੀ ਚਲੇ ਗਏ ਤਾਂ ਕੋਈ ਸਮਝ ਨਹੀਂ ਲੱਗਣ ਦੀ ਵੀ ਕੀ ਕਰਾਂਗੇ, ਕਿੱਦਾਂ ਜੀਵਾਂਗੇ। ਆਹ ਨਵੇਂ ਝਮੇਲੇ ਦਾ ਸਾਨੂੰ ਪਤਾ ਹੀ ਕੋਈ ਨਹੀਂ ਸੀਗਾ ਵੀ ਇਹ ਕਿੱਥੋਂ ਆਏ ਨਾ। ਮੈਂ ਉੱਧਰ ਮੁੜ ਕੇ ਅੱਠ ਵਜੇ ਫਿਰ ਮਹਾਰਾਜ ਨੂੰ ਰਹਿਰਾਸ ਦਾ ਪਾਠ ਸੁਣਾ ਕੇ ਫਿਰ ਮੈਂ ਅੱਠ ਵਜੇ ਗੁਰਦੁਆਰਾ ਸਾਹਿਬ ਆਇਆ ਸੀ ਰਾਤੀ।